ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਆ ਜੀ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਘੰਟੀ ਦਾ ਬਟਨ ਵੀ ਦਬਾਇਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਅੱਜ ਮੈਂ ਤੁਹਾਨੂੰ ਕੋਟੀ ਜਾਕਟ ਨੂੰ ਬਟਨ ਕਿਵੇਂ ਲਾਈਦੇ ਆ ਸਹੀ ਢੰਗ ਨਾਲ, ਉਹ ਦੱਸੂਗੀ ਜੀ। ਕਿਉਂਕਿ ਜਿਹੜੇ ਪੱਟੀ ਦੇ ਵਿੱਚ ਵਲ ਪੈ ਜਾਂਦੇ ਆ ਜੀ, ਉਹ ਬਟਨ ਲਾਉਣ ਦਾ ਹੀ ਢੰਗ ਗਲਤ ਹੋ ਜਾਂਦਾ, ਤਾਂ ਪੈ ਜਾਂਦੇ ਆ। ਕਿਉਂਕਿ ਜਿੰਨਾ ਮਰਜ਼ੀ ਆਪਾਂ ਬੁਣਦੇ ਹੋਈਏ ਪੱਟੀਆਂ ਦੇ ਵਿੱਚ, ਫਿਰ ਵੀ ਕਈ ਵਾਰੀ ਥੋੜ੍ਹਾ ਬਹੁਤਾ ਫਰਕ ਰਹਿ ਜਾਂਦਾ ਜੀ, ਥੋੜ੍ਹੀ ਬਹੁਤੀ ਬੜੀ ਛੋਟੀ ਹੋ ਜਾਂਦੀ ਹੈ। ਇਹੋ ਜਿਹੀ ਕੋਈ ਗੱਲ ਨਹੀਂ ਵੀ ਕਿਸੇ ਤੋਂ ਨਹੀਂ ਹੁੰਦੀ, ਗਲਤੀ ਸਭ ਤੋਂ ਹੋ ਜਾਂਦੀ ਹੈ ਜੀ। ਜੇ ਕਿਤੇ ਆਪਣੇ ਕੋਲੋਂ ਜਿਹੜੀਆਂ ਇਹ ਪੱਟੀਆਂ ਜੀ ਥੋੜ੍ਹੀਆਂ ਬਹੁਤੀਆਂ ਬੜੀਆਂ ਛੋਟੀਆਂ ਹੋ ਜਾਣ, ਤਾਂ ਆਪਾਂ ਨੇ ਬਟਨ ਕਿਵੇਂ ਲਾਉਣੇ ਆ, ਉਹ ਮੈਂ ਤੁਹਾਨੂੰ ਸਮਝਾਉਂਦੀ ਹਾਂ ਜੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਸਹੀ ਕਰਕੇ ਇਹਨੂੰ ਰੱਖ ਲੈਣਾ। ਸਹੀ ਕਰਕੇ ਰੱਖ ਕੇ ਜੀ ਆਪਾਂ ਨੇ ਉੱਪਰਲੀ ਸਾਈਡ ਵਾਲਾ ਬਟਨ ਹੈ ਜੀ ਜਿਹੜਾ, ਆਹ ਦੇਖੋ ਜੀ, ਇੱਥੇ ਲੱਗਣਾ ਇਹ। ਇਸ ਤਰ੍ਹਾਂ ਆਪਾਂ ਨੇ ਸਿਲਾਈ ਸੂਈ ਕੱਢ ਲੈਣੀ ਹੈ। ਧਾਗੇ ਨੂੰ ਮੈਂ ਥੱਲੇ ਗੱਠ ਘੱਟੇ ਦਿੰਦੀ ਹੁੰਦੀ ਹਾਂ ਜੀ, ਇਸ ਤਰ੍ਹਾਂ ਹੀ ਰੱਖ ਲੈਣਾ। ਫਿਰ ਆਪਾਂ ਨੇ ਆਹ ਬਟਨ ਆ ਜਿਹੜਾ, ਇਹਨੂੰ ਲਾਉਣਾ। ਇਹਨੂੰ ਆਪਾਂ ਨੇ ਦੋ ਤਿੰਨ ਵਾਰੀ ਕੱਢ ਲੈਣਾ ਜੀ, ਟੁੱਟੇ ਨਾ। ਫਿਰ ਆਪਾਂ ਨੇ ਧਾਗੇ ਨੂੰ ਥੱਲੇ ਲੈ ਜਾਣਾ ਜੀ। ਥੱਲੇ ਲਿਜਾ ਕੇ ਜਿਹੜਾ ਆਪਾਂ ਨੇ ਆਹ ਧਾਗਾ ਛੱਡਿਆ ਹੋਇਆ, ਇਹਦੇ ਨਾਲ ਦੇਖੋ ਇਸ ਤਰ੍ਹਾਂ ਚੰਗੀ ਤਰ੍ਹਾਂ ਗੱਠ ਮਾਰ ਦੇਣੀ ਆ। ਚੰਗੀ ਤਰ੍ਹਾਂ ਗੱਠ ਮਾਰ ਕੇ ਇਹਨੂੰ ਧਾਗੇ ਨੂੰ ਆਪਾਂ ਨੇ ਕੱਟ ਲੈਣਾ। ਬਟਨ ਆਪਾਂ ਨੇ ਆਪਣਾ ਕਰ ਦੇਣਾ ਜੀ ਬੰਦ। ਆਹ ਦੇਖੋ ਜੀ, ਇੱਕ ਬਟਨ ਆਪਣਾ ਲੱਗ ਗਿਆ ਉੱਪਰਲੀ ਸਾਈਡ ਵਾਲਾ। ਹੁਣ ਆਪਾਂ ਨੇ ਜਾਣਾ ਜੀ ਥੱਲੇ, ਸਭ ਤੋਂ ਥੱਲੇ ਹੈ ਜੀ ਜਿਹੜਾ ਬਟਨ ਆਪਾਂ ਨੇ ਜਿੱਥੇ ਵੀ ਆਪਾਂ ਨੇ ਇਹ ਹੋਲ ਕਰਿਆ ਹੋਇਆ ਬਟਨ ਲਾਉਣ ਵਾਸਤੇ, ਉੱਥੇ ਜਾਣਾ ਆਪਾਂ ਨੇ। ਇਹਨਾਂ ਨੂੰ ਦੋਨਾਂ ਨੂੰ ਇਸ ਤਰ੍ਹਾਂ ਬਰਾਬਰ ਰੱਖ ਕੇ ਪਹਿਲਾਂ ਵਾਂਗੂ ਇਸ ਤਰ੍ਹਾਂ ਸੂਈ ਕੱਢ ਲੈਣੀ। ਇਸ ਤਰ੍ਹਾਂ ਸੂਈ ਕੱਢ ਕੇ ਥੱਲੇ ਆਪਾਂ ਨੇ ਧਾਗਾ ਛੱਡ ਲੈਣਾ। ਫਿਰ ਆਪਾਂ ਨੇ ਆਪਣਾ ਬਟਨ ਚੱਕਣਾ।
ਇਸ ਤਰ੍ਹਾਂ ਆਪਾਂ ਨੇ ਦੋ ਤਿੰਨ ਵਾਰੀ ਇਹਨੂੰ ਕੱਢ ਲੈਣਾ ਵਿੱਚੋਂ ਵੀ ਜਿਹੜਾ ਆਪਣਾ ਬਟਨ ਇਹ ਟੁੱਟੇ ਨਾ। ਫਿਰ ਥੱਲੇ ਇੱਧਰ ਦੀ ਕੱਢ ਕੇ ਆਪਾਂ ਨੇ ਇੱਧਰ ਚਲੇ ਜਾਣਾ। ਇੱਧਰ ਆ ਗਏ ਜੀ ਆਪਾਂ। ਇੱਧਰ ਆ ਕੇ ਆਹ ਧਾਗਾ ਆਪਣੇ ਕੋਲ ਹੈਗਾ ਥੱਲੇ ਛੱਡਿਆ ਹੋਇਆ, ਫਿਰ ਆਪਾਂ ਨੇ ਇਸ ਤਰ੍ਹਾਂ ਗੱਠ ਮਾਰ ਦੇਣੀ। ਬਾਕੀ ਦਾ ਧਾਗਾ ਆਪਾਂ ਨੇ ਕੱਟ ਦੇਣਾ। ਹੁਣ ਆਪਾਂ ਨੇ ਆਹ ਬਟਨ ਵੀ ਜਿਹੜਾ ਬੰਦ ਕਰ ਦੇਣਾ। ਇਹ ਦੇਖੋ ਜੀ, ਦੋ ਬਟਨ ਆਪਣੇ ਲੱਗ ਗਏ, ਇੱਕ ਆਪਣਾ ਉੱਪਰ ਲੱਗ ਗਿਆ। ਆਹ ਦੇਖੋ ਜੀ, ਇੱਕ ਉੱਪਰ ਲੱਗ ਗਿਆ, ਇੱਕ ਆਪਣਾ ਥੱਲੇ ਲੱਗ ਗਿਆ। ਹੁਣ ਆਪਾਂ ਨੇ ਇਹਨੂੰ ਵਿਚਾਲੇ ਆ ਜਾਣਾ ਜੀ। ਆਪਾਂ ਨੇ ਕਦੇ ਵੀ ਐਂ ਨਹੀਂ ਕਰਦੇ ਜਾਣਾ ਵੀ ਬਟਨ ਇੱਕ ਪਾਸੇ ਤੋਂ, ਜਿਵੇਂ ਹੁਣ ਆਪਾਂ ਨੇ ਆਹ ਬਟਨ ਲਾਇਆ ਵੀ ਫਿਰ ਇਸ ਤੋਂ ਅਗਲਾ ਲਾ ਦਈਏ ਆਪਾਂ ਆਹ, ਇਸ ਤਰ੍ਹਾਂ ਨਹੀਂ ਜੀ ਲਾਉਣੇ। ਪਹਿਲਾਂ ਇੱਕ ਬਟਨ ਆਪਾਂ ਨੇ ਉੱਪਰ ਲਾਉਣਾ, ਇੱਕ ਆਪਾਂ ਨੇ ਥੱਲੇ ਲਾਉਣਾ, ਫਿਰ ਆਪਾਂ ਨੇ ਵਿਚਾਲੇ ਆਉਣਾ ਜੀ। ਜੇ ਆਪਣੀ ਪੱਟੀ ਦੇ ਵਿੱਚ ਮਾੜਾ ਮੋਟਾ ਫਰਕ ਹੈ ਜੀ, ਇੱਥੇ ਨਿਕਲ ਜਾਣਾ। ਹੁਣ ਆਪਾਂ ਨੇ ਵਿਚਾਲੇ ਜਿਵੇਂ ਆਪਣੇ ਆਹ ਦੇਖੋ ਜੀ, ਆਹ ਹੈ ਵਿਚਾਲੇ, ਹੁਣ ਆਪਾਂ ਨੇ ਇੱਥੇ ਬਟਨ ਲਾਉਣਾ। ਫਿਰ ਉਸੇ ਤਰ੍ਹਾਂ ਧਾਗਾ ਆਪਾਂ ਨੇ ਛੱਡ ਲੈਣਾ। ਬਟਨ ਹਮੇਸ਼ਾ ਆਪਾਂ ਨੇ ਕੋਟੀ ਜਾਕਟ ਨੂੰ ਇਸ ਤਰ੍ਹਾਂ ਰੱਖ ਕੇ ਹੀ ਲਾਉਣੇ ਆ ਜੀ, ਫੜ ਕੇ ਨਹੀਂ ਲਾਉਣੇ ਹੱਥਾਂ ਵਿੱਚ, ਕਿਉਂਕਿ ਫਿਰ ਇਹਨਾਂ ਦੇ ਵਿੱਚ ਵਲ ਪੈ ਜਾਣਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਜਦ ਆਪਾਂ ਨੇ ਇਹ ਵਿਛਾਈ ਹੋਈ ਹੈ ਸਿੱਧੀ, ਫਿਰ ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਆਹ ਬਟਨ ਲਾ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਬਾਕੀ ਤਾਂ ਬਸ ਫਿਰ ਇਹਦੇ ਵਿੱਚ ਜਿਹੜੇ ਰਹਿ ਗਏ, ਇੱਕ ਇੱਥੇ ਰਹਿ ਗਿਆ, ਇੱਕ ਇੱਥੇ ਰਹਿ ਗਿਆ, ਉਹ ਆਪਾਂ ਨੇ ਲਾ ਲੈਣੇ ਆ। ਆਹ ਬਟਨ ਲਾ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਦੇਖਿਓ ਕੋਈ ਵੀ ਆਪਣੇ ਇਹਦੇ ਵਿੱਚ ਪੱਟੀ ਦੇ ਵਿੱਚ ਵਲ ਨਹੀਂ ਆਉਂਦਾ। ਬਿਲਕੁਲ ਸੌਖਾ ਢੰਗ ਹੈ ਜੀ ਇਹ ਬਟਨ ਲਾਉਣ ਦਾ। ਆਹ ਦੇਖੋ ਜੀ, ਇੱਧਰ ਆਪਾਂ ਨੇ ਉਸੇ ਤਰ੍ਹਾਂ ਫੇਰ ਇਹਨੂੰ ਇਸ ਤਰ੍ਹਾਂ ਗੱਠ ਮਾਰ ਦੇਣੀ ਜੀ। ਧਾਗਾ ਜਿਹੜਾ ਆਪਣੇ ਕੋਲ ਫਾਲਤੂ ਆਪਾਂ ਨੇ ਥੋੜ੍ਹਾ ਜਿਹਾ ਛੱਡ ਕੇ ਇਸ ਤਰ੍ਹਾਂ ਕੱਟ ਦੇਣਾ।
ਦੇਖੋ ਜੀ, ਕੋਈ ਇਹਦੇ ਵਿੱਚ ਵਲ ਨਹੀਂ ਆ ਰਿਹਾ, ਤੁਹਾਡੇ ਸਾਹਮਣੇ ਹੈ ਜੀ। ਤਿੰਨ ਬਟਨ ਆਪਣੇ ਲੱਗ ਗਏ ਜੀ, ਦੋ ਬਟਨ ਆਪਣੇ ਰਹਿ ਗਏ। ਇੱਕ ਬਟਨ ਆਪਣਾ ਇੱਥੇ ਲੱਗਣਾ ਜੀ, ਇੱਕ ਇੱਥੇ। ਜੇ ਆਪਾਂ ਸਾਰੇ ਲਾ ਕੇ ਦਿਖਾਉਂਦੇ, ਫਿਰ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ ਜੀ। ਦੇਖੋ, ਤਿੰਨ ਬਟਨ ਲਾ ਕੇ ਤੁਹਾਨੂੰ ਦਿਖਾਤੇ, ਇੱਕ ਥੱਲੇ ਵਾਲਾ, ਇੱਕ ਉੱਪਰ ਵਾਲਾ ਅਤੇ ਇੱਕ ਵਿਚਾਲੇ ਵਾਲਾ। ਜਦ ਵੀ ਤੁਸੀਂ ਬਟਨ ਲਾਉਣੇ ਆ ਜੀ, ਇਸ ਤਰ੍ਹਾਂ ਹੀ ਲਾਉਣੇ ਆ, ਕੋਈ ਵਲ ਨਹੀਂ ਆਪਣੀ ਪੱਟੀ ਵਿੱਚ ਪਊਗਾ ਜੀ। ਬਹੁਤ ਸੋਹਣੇ ਲੱਗਣਗੇ ਲੱਗੇ ਹੋਏ, ਕਿਉਂਕਿ ਬਹੁਤ ਗੱਲਾਂ ਆਈਆਂ ਜਿਹੀਆਂ ਹੁੰਦੀਆਂ ਜਿਹੜੀਆਂ ਸਿੱਖ ਕੇ ਪਤਾ ਲੱਗਦਾ ਜੀ, ਆਪਣੇ ਆਪ ਨਹੀਂ ਪਤਾ ਲੱਗਦਾ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਬਟਨ ਲਾ ਕੇ ਜ਼ਰੂਰ ਦੇਖਿਓ ਜੀ, ਦੱਸਿਓ ਜੀ ਦੱਸਣ ਦਾ ਢੰਗ ਕਿਹੋ ਜਿਹਾ ਲੱਗਿਆ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਦੱਸਣ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਦਾ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ।